ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ Pakistan ਕਹਿੰਦਾ ਹੈ ਕਿ ਅੱਤਵਾਦ ਦਾ ਖਾਤਮਾ ਹੋਣਾ ਚਾਹੀਦਾ ਹੈ, ਜਿੰਨਾ ਨੁਕਸਾਨ ਉਹ ਭਾਰਤ ਦਾ ਕਰਦੇ ਨੇ ਉਸ ਤੋਂ ਜ਼ਿਆਦਾ ਕਿਤੇ ਉਹ Pakistan ਦਾ ਨੁਕਸਾਨ ਕਰਦੇ ਨੇ, ਕਿਉਂਕਿ ਅੱਤਵਾਦੀਆਂ ਵੱਲੋਂ Pakistan ਦੇ ਵਿੱਚ ਵੀ ਕਦੇ ਨਾ ਕਦੇ ਖੁੱਲ੍ਹ ਕੇ ਬੰਬਾਰੀ ਕੀਤੀ ਜਾਂਦੀ ਹੈ। ਕਈ ਲੋਕ ਜਿਹੜੇ ਨੇ ਮੌਤ ਦੀ ਭੇਟ ਚੜ੍ਹ ਜਾਂਦੇ ਨੇ। ਅਕਸਰ ਹੀ ਸਕੂਲਾਂ ਨੂੰ ਟਾਰਗੇਟ ਬਹੁਤ ਵਾਰੀ Pakistan ਦੇ ਵਿੱਚ ਕੀਤਾ ਗਿਆ ਹੈ, ਲੇਕਿਨ ਇੱਧਰ Pakistan ਹਾਲੇ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। Pakistan ਵੱਲੋਂ ਸ਼ਹਿ ਦਿੱਤੀ ਜਾ ਰਹੀ ਹੈ। ਇੱਕ ਪਾਸੇ ਸਿੰਦੂਰ ਨਾਮ ਦਾ ਆਪਰੇਸ਼ਨ ਚਲਾ ਕੇ Pakistan ਦੇ ਵਿੱਚ ਨੌ ਟਿਕਾਣੇ ਸੀ ਅੱਤਵਾਦੀਆਂ ਦੇ, ਜਿਹੜੇ ਢਹਿ ਢੇਰੀ ਕਰ ਦਿੱਤੇ ਗਏ, ਜਿਹੜੇ ਤਬਾਹ ਕਰ ਦਿੱਤੇ ਗਏ, ਜਿਨ੍ਹਾਂ ਦੇ ਵਿੱਚੋਂ ਪੰਜਾਹ ਤੋਂ ਵੱਧ ਅੱਤਵਾਦੀ ਮਾਰੇ ਗਏ ਅਤੇ ਸੂਤਰ ਤਾਂ ਇਹ ਵੀ ਦੱਸਦੇ ਨੇ ਕਿ ਪੰਜਾਹ ਨਹੀਂ ਸੌ ਤੋਂ ਪਲੱਸ ਨੇ। ਇਸ ਦਾ ਖੁਲਾਸਾ ਹਾਲੇ Pakistan ਏਜੰਸੀ ਨੇ ਨਹੀਂ ਕੀਤਾ। ਹਾਲਾਂਕਿ Pakistan ਦੀ ਜਿਹੜੀ ਗੰਦੀ ਹਰਕਤ ਸਾਹਮਣੇ ਆਈ ਹੈ ਉਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ। ਹੋ ਸਕਦਾ ਹੈ ਕਿ ਭਾਰਤ ਦੇ ਸੈਨਾ ਨੂੰ ਇੱਕ ਵਾਰ ਫਿਰ ਹਮਲਾ ਕਰਨਾ ਪਵੇ, ਉਸ ਟਿਕਾਣਿਆਂ ਤੇ ਫਿਰ ਦੁਬਾਰਾ ਜਾਣਾ ਪਵੇ ਜਿੱਥੇ ਅੱਤਵਾਦੀ ਛੁਪੇ ਹੋਏ ਨੇ। ਸੁਰੱਖਿਆ ਏਜੰਸੀਆਂ ਕੀ ਕਹਿੰਦੀਆਂ ਨੇ? ਖੁਫੀਆ ਏਜੰਸੀਆਂ ਦੇ ਮੁਤਾਬਕ ਭਾਰਤ ਦੀ ਸੰਭਾਵਿਤ ਕਾਰਵਾਈ ਨੂੰ ਦੇਖਦੇ ਹੋਏ Pakistan ਨੇ ਪਹਿਲਾਂ ਹੀ ਮਸੂਦ ਅਜ਼ਹਰ, ਹਾਫਿਜ਼ ਸਈਦ, ਸੈਯਦ ਸਲਾਉਦੀਨ ਸਮੇਤ ਵੱਡੇ ਅੱਤਵਾਦੀਆਂ ਨੂੰ ਸੁਰੱਖਿਅਤ ਟਿਕਾਣਿਆਂ ਤੇ ਪਹੁੰਚਾ ਦਿੱਤਾ ਸੀ। ਇਸ ਤੋਂ ਇਲਾਵਾ ਮਕਬੂਜਾ ਕਸ਼ਮੀਰ ਦੇ ਲਾਂਚ ਪੈਡ ਤੇ ਮੌਜੂਦਾ ਅੱਤਵਾਦੀਆਂ ਨੂੰ ਵੀ ਸੁਰੱਖਿਅਤ ਟਿਕਾਣਿਆਂ ਤੇ ਪਹੁੰਚਾ ਦਿੱਤਾ ਗਿਆ ਸੀ। ਸੁਰੱਖਿਆ ਏਜੰਸੀ ਨੇ ਇੱਕ ਸੀਨੀਅਰ ਅਧਿਕਾਰੀ ਨੇ ਕਿਹਾ ਹੈ ਕਿ ਅੱਤਵਾਦੀਆਂ ਲਈ ਬਹੁਤ ਸੁਰੱਖਿਅਤ ਮੰਨੇ ਜਾਣ ਵਾਲੇ ਇਹਨਾਂ ਟਿਕਾਣਿਆਂ ਨੂੰ ਨਸ਼ਟ ਕਰਕੇ ਭਾਰਤ ਨੇ ਇੱਕ ਵੱਡਾ ਸੰਦੇਸ਼ ਤਾਂ ਦੇ ਦਿੱਤਾ ਹੈ, ਪਰ ਅੱਤਵਾਦੀ ਸਰਗਣਿਆਂ ਨੂੰ ਖਤਮ ਕਰਨ ਦਾ ਕੰਮ ਬਾਕੀ ਹੈ। ਉਹਨਾਂ ਮੁਤਾਬਕ ਆਪਰੇਸ਼ਨ ਸਿੰਦੂਰ ਵਿੱਚ ਮਾਰੇ ਗਏ ਅੱਤਵਾਦੀਆਂ ਦੀ ਗਿਣਤੀ ਬਾਰੇ ਜਾਣਕਾਰੀ ਇਕੱਠੀ ਕੀਤੀ ਜਾ ਰਹੀ ਹੈ। ਸ਼ੁਰੂਆਤੀ ਅਨੁਮਾਨ ਇਹ ਹੈ ਕਿ ਤਿੰਨ ਸੌ ਤੋਂ ਵੱਧ ਦੀ ਗੱਲ ਸਾਹਮਣੇ ਆਈ ਹੈ। ਬਹਾਵਲਪੁਰ ਵਿੱਚ ਹੋਏ ਹਮਲੇ ਵਿੱਚ ਮਸੂਦ ਅਜ਼ਹਰ ਦੇ ਪਰਿਵਾਰ ਤੋਂ ਦਸ ਤੋਂ ਤੇਰਾਂ ਮੈਂਬਰ ਮਾਰੇ ਜਾਣ ਦੀ ਜਾਣਕਾਰੀ ਮਿਲੀ ਹੈ। ਪਰਿਵਾਰ ਦੇ ਮੈਂਬਰਾਂ ਦੀ ਮੌਤ ਨਾਲ ਦੁਖੀ ਮਸੂਦ ਅਜ਼ਹਰ ਖੁਦ ਵੀ ਮੌਤ ਦੀ ਕਾਮਨਾ ਕਰ ਰਿਹਾ ਹੈ। ਯਾਨੀ ਕਿ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਹੈ ਕਿ ਅਸੀਂ ਭਾਰਤ ਦੇ ਨਾਲ ਹਾਂ Pakistan ਦੀ ਸਰਕਾਰ ਵੱਲੋਂ, Pakistan ਦੇ ਨੁਮਾਇੰਦਿਆਂ ਵੱਲੋਂ, ਤੇ ਦੂਸਰੇ ਪਾਸੇ ਵੱਡੇ ਜਿਹੜੇ ਅੱਤਵਾਦੀਆਂ ਦੇ ਆਗੂ ਸੀ ਉਹਨਾਂ ਨੂੰ ਹੋਰ ਕਿਸੇ ਸੁਰੱਖਿਅਤ ਥਾਵਾਂ ਤੇ ਪਹੁੰਚਾ ਦਿੱਤਾ ਗਿਆ ਹੈ Pakistan ਦੀ ਸਰਕਾਰ ਵੱਲੋਂ।
ਜਿਵੇਂ ਅਸੀਂ ਤੁਹਾਨੂੰ ਕਿਹਾ, ਪੰਜਾਹ ਕਹਿ ਰਹੇ ਨੇ, ਇੱਧਰ ਭਾਰਤੀ ਸਰਕਾਰ ਕਹਿ ਰਹੀ ਹੈ, ਭਾਰਤ ਦੇ ਸੈਨਾ ਸੈਨਿਕ ਕਹਿ ਰਹੇ ਨੇ ਕਿ ਤਿੰਨ ਸੌ ਤੋਂ ਪਲੱਸ ਲੋਕ ਮਾਰੇ ਗਏ ਨੇ। ਜਿਹੜਾ ਮੇਨ ਇਹਨਾਂ ਦਾ ਸਰਗਨਾ ਸੀ, ਉਹਨਾਂ ਦੇ ਦਸ ਤੋਂ ਤੇਰਾਂ ਮੈਂਬਰ ਮਾਰੇ ਗਏ ਨੇ। ਲੇਕਿਨ ਕੀ ਹੱਕ ਬਣਦਾ ਹੈ Pakistan ਦਾ? Pakistan ਕਿਉਂ ਅੱਤਵਾਦ ਨੂੰ ਪਾਲ ਰਿਹਾ ਹੈ, ਸ਼ਹਿ ਦੇ ਰਿਹਾ ਹੈ? ਨਵੇਂ ਟਿਕਾਣਿਆਂ ਤੇ ਭੇਜ ਦਿੱਤਾ ਗਿਆ ਹੈ। ਭਾਰਤੀ ਜਨਤਾ ਭਾਰਤੀ ਫੌਜ ਵੱਲੋਂ ਇਹ ਵਾਅਦਾ ਕੀਤਾ ਗਿਆ ਕਿ ਜੇਕਰ ਲੋੜ ਪਈ ਤਾਂ ਸਾਨੂੰ ਦੂਜਾ ਹਮਲਾ ਵੀ ਅੱਤਵਾਦੀਆਂ ਦੇ ਟਿਕਾਣਿਆਂ ਉੱਤੇ ਕਰਨਾ ਪਵੇਗਾ। ਯਾਨੀ ਕਿ ਆਹ ਤਸਵੀਰਾਂ ਨਸ਼ਰ ਹੋ ਰਹੀਆਂ ਨੇ, ਫੌਜ ਪਾਕਿਸਤਾਨੀਆਂ ਦੇ ਦਾਹ ਸੰਸਕਾਰ ਤੇ ਖੜੀ ਹੈ ਜਿੱਥੇ ਉਹ ਦਫਨਾਏ ਜਾਣੇ ਨੇ, ਰੋ ਰਹੇ ਨੇ। ਯਾਨੀ ਕਿ Pakistan ਆਪਣੀ ਬੁੱਕਲ ਦੇ ਵਿੱਚ ਸੱਪ ਪਾਲ ਰਿਹਾ ਹੈ, ਇਹ ਨਹੀਂ ਪਤਾ ਕਿ ਇਹ ਸਾਨੂੰ ਡੰਗੇਗਾ। ਸ਼ਹਿ ਕਿਉਂ ਦਿੱਤੀ? ਸਗੋਂ Pakistan ਨੂੰ ਸਾਥ ਦੇ ਦੇਣਾ ਚਾਹੀਦਾ ਸੀ ਭਾਰਤ ਦਾ ਕਿ ਦੇਖੋ ਇੱਥੇ ਇੱਥੇ ਇਹਨਾਂ ਦੇ ਟਿਕਾਣੇ ਨੇ, ਹਮਲਾ ਕਰ ਦਿਓ। ਧੰਨ।